ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਪੁਰਾਣਾ ਪੁਲਿਸ ਐਸਐਚਓ ਸਿਕੰਦਰ ਸਿੰਘ ਦੀਗ ਵੱਲੋਂ ਹੀ ਹਟ ਸਮੀਤ ਪੁਲਿਸ ਪਾਰਟੀ ਲਾਂਗੜੀਆ ਮਹੱਲੇ ਵਿੱਚ ਜਗੀਰੋ ਪਤਨੀ ਜੇਲਾ ਦੀ ਤਿੰਨ ਮੰਜ਼ਲੀ ਕੋਠੀ ਨੂੰ ਸੀਲ ਕਰ ਦਿੱਤਾ ਗਿਆ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਐਸਐਚਓ ਸਿਕੰਦਰ ਸਿੰਘ ਨੇ ਦੱਸਿਆ ਕਿ ਜਗੀਰੋ ਪਿਛਲੇ ਕਾਫੀ ਸਮੇਂ ਤੋਂ ਨਸ਼ੇ ਦਾ ਧੰਦਾ ਕਰ ਰਹੀ ਸੀ ਉਹ ਨਸ਼ੇ ਦੇ ਪੈਸੇ ਨਾਲ 70 ਲੱਖ ਦੇ ਕਰੀਬ ਕੋਠੀ ਤਿਆਰ ਕੀਤੀ ਹੈ ਅਥਾਰਟੀ ਆਫ ਦਿੱਲੀ ਦੇ ਲਿਖਤੀ ਹੁਕਮ ਅਨੁਸਾਰ NDPC ਐਕਟ ਤਹਿਤ ਇਹ ਕੋਠੀ ਸੀਲ ਕਰ ਦਿੱਤੀ ਹੈ ਜਗੀਰੋ ਖਿਲਾਫ 7 ਮੁਕਦਮੇ ਦਰਜ ਹਨ ਅਤੇ ਜਗੀਰੋ ਦਾ ਲੜਕਾ ਵਿਜੇ ਕੁਮਾਰ ਵੀ ਨਸ਼ੇ ਦਾ ਕੰਮ ਕਰਦਾ ਹੈ ਅਤੇ ਹੁਣ ਇਸ ਵਕਤ ਉਹ ਜੇਲ੍ਹ ਵਿੱਚ ਹੈ ਇਹ ਮਾਨਯੋਗ ਪੰਜਾਬ ਸਰਕਾਰ ਵੱਲੋਂ ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਮਹਿੰਮ ਪੂਰੇ ਪੰਜਾਬ ਦੇ ਵਿੱਚ ਚਲਾਈ ਹੋਈ ਆ ਉਸ ਤਹਿਤ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਬਿਰਕ ਡੀਐਸਪੀ ਸਰਵਨ ਸਿੰਘ ਬੱਲ ਉਹਨਾਂ ਦੇ ਹੁਕਮਾਂ ਤੇ ਜਗੀਰੋ ਵਾਈਫ ਆਫ ਜੈਲਾ ਵਾਸੀ ਲਾਂਗੜੀਆਂ ਮੱਲਾ ਗੁਰਾਇਆਂ ਦੀ ਇਹ ਤਿੰਨ ਮੰਜ਼ਲੀ ਕੋਠੀ ਸੀਗੀ ਜਿਹੜੀ ਇਹ ਇਹਨਾਂ ਨੇ ਕੋਠੀ ਜਿਹੜੀ ਹੈਗੀ ਇਹ ਨਸ਼ੇ ਤੋਂ ਬਣਾਈ ਸੀਗੀ ਔਰ ਇਹ ਕੋਈ ਵੀ ਹੋਰ ਪੈਸਾ ਸ਼ੋਅ ਨਹੀਂ ਕਰ ਸਕੇ ਇਸ ਕਰਕੇ ਇਹ ਕੋਠੀ ਨੂੰ ਹੈਰ ਅਥਾਰਟੀ ਦਿੱਲੀ ਵੱਲੋਂ ਜਿਹੜਾ 60 ਐਫ ਐਨ ਡੀ ਪੀ ਐਸ ਐਕਟ ਦਾ ਜਿਹੜਾ ਇਹਨੂੰ ਫ੍ਰੀਜ਼ ਕਰ ਦਿੱਤਾ ਗਿਆ ਇਹਦੀ ਕੀਮਤ ਜਿਹੜੀ ਹੈਗੀ ਆ 70 ਲੱਖ 30000 ਦੇ ਕਰੀਬ ਜਿਹੜੀ ਆ ਇਹ ਪਾਈ ਗਈ ਆ ਇਹਦੇ ਜਿਹੜੇ ਆਰਡਰ ਸੀਗੇ ਉਹ ਅਸੀਂ ਨਾਲ ਚਪਕਾਤੇ ਅੱਜ ਇਹਨਾਂ ਦੀ ਕੋਠੀ ਤੇ ਬਾਹਰ ਜਿਹੜੇ ਲਗਾਤੇ ਨੇ ਇੱਕ ਕਾਪੀ ਜਿਹੜੀ ਹੈਗੀ ਆ ਜਗੀਰੋ ਵਾਈਫ ਫ ਜੈਲਾ ਨੂੰ ਜਿਹੜੀ ਆ ਅਸੀਂ ਰਸੀਵ ਕਰਾਤੀ ਆ ਤੇ ਅੱਗੋਂ ਵੀ ਜੇੜਾ ਕੋਈ ਹੋਰ ਇਸ ਤੋਂ ਇਲਾਵਾ ਵੀ ਕਿਸੇ ਨੇ ਵੀ ਨਸ਼ੇ ਤੋਂ ਕੋਈ ਪ੍ਰਾਪਰਟੀ ਬੜਾਈ ਆ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਇਸੇ ਤਹਿਤ ਹੀ ਅੱਗੇ ਜਿਹੜੀਆਂ ਕਾਰਵਾਈਆਂ ਚਲਦੀਆਂ ਰਹਿਣਗੀਆਂ ਹਾਂਜੀ ਇਹਦਾ ਬੇਟਾ ਵਿਜੇ ਕੁਮਾਰ ਜਿਹੜਾ ਹੈਗਾ ਉਹ ਵੀ ਇਸੇ ਕੰਮ ਦੇ ਵਿੱਚ ਹੀ ਉਹਦੇ ਖਿਲਾਫ ਕਾਫੀ ਐਨਡੀਪੀਐਸ ਦੇ ਹੈਵੀ ਰਿਕਵਰੀ ਦੇ ਮਕਦਮੇ ਦਰਜਾ ਜੋ ਇਸ ਟਾਈਮ ਜੇਲ ਦੇ ਵਿੱਚ ਆ ਜਗੀਰੋ ਦੇ ਖਿਲਾਫ ਕਿੰਨੇ ਕੇ ਮਾਮਲੇ ਦਰਜ ਜਗੀਰੋ ਦੇ ਖਿਲਾਫ ਵੀ ਤਕਰੀਬਨ 7-8 ਮਾਮਲੇ ਜਿਹੜੇ ਉਹ ਐਨਡੀਪੀਐਸ ਦੇ ਦਰਜ ਆਏ ਉਹ ਹੁਣ ਇਸ ਟੈਂਡ ਕਿਤੇ ਹਾਂਜੀ ਕੁਝ ਮਾਮਲੇ ਜਿਹੜੇ ਅਦਾਲਤ ਵਿੱਚ ਚੱਲ ਰਹੇ ਨੇ ਕਈਆਂ ਦਾ ਡਿਸੀਜਨ ਹੋ ਗਿਆ ਉਹਦੇ ਵਿੱਚੋਂ ਹੋ ਬਾਹਰ ਹੈ ਜੀ ਇਸ ਟਾਈਮ ਇਹ ਜਗੀਰੋ ਜਿਹੜੀ ਬਾਹਰ ਆਈ ਹੋਈ ਹੈ ਬੇਲ ਦੇ ਉੱਤੇ ਬਾਹਰ ਆਈ ਹੋਈ ਹੈ ਤੋਂ ਮੈਸੇਜ ਦੇਣਾ ਚਾਹੁੰਗੇ ਖਲਾਕਾਂ ਨਵਾਸਿਆਂ ਨੂੰ ਮੈਸੇਜ ਇਹੀ ਆ ਕਿ ਜਿਹੜੇ ਵੀ ਬੁਰੇ ਕੰਮ ਕਰ ਰਹੇ ਨੇ ਨਸ਼ੇ ਦਾ ਧੰਦਾ ਕਰਕੇ ਇਹੋ ਜਿਹੀਆਂ ਪ੍ਰਾਪਰਟੀਆਂ ਬਣਾਉਂਦੇ ਨੇ ਜਾਂ ਗੱਡੀਆਂ ਕਾਰਾਂ ਖਰੀਦੇ ਨੇ ਉਹਨਾਂ ਦਾ ਵੀ ਹਸ਼ਰ ਕਾਨੂੰਨ ਮੁਤਾਬਕ ਜੋ 68 ਐਫ ਦੇ ਤਹਿਤ ਹੈ ਅਥਾਰਟੀ ਨੂੰ ਲਿਖ ਕੇ ਭੇਜਿਆ ਜਾਏਗਾ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਇਸੇ ਤਰ੍ਹਾਂ ਹੀ ਫ੍ਰੀਜ਼ ਕਰਾਈਆਂ ਜਾਣਗੀਆਂ